ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜਾ ਦੇਵੀ। ਹਾਂਜੀ ਸੰਗਤ ਜੀ, ਅੱਜ ਚੱਲ ਰਹੀ ਹੈ ਸਾਡੀ ਸੇਵਾਵਾਂ ਚੱਲ ਰਹੀਆਂ ਪਿੰਡ ਟਾਹਲੀ ਦੇ ਵਿੱਚ, ਜਿਹੜੀ ਰੈਸਕਿਊ ਆਪਰੇਸ਼ਨ ਚੱਲ ਰਿਹਾ। ਤੇ ਪਹਿਲਾਂ ਰਾਤ ਜਿਹੜਾ ਕੱਢ ਕੇ ਆਏ ਆ ਮੁਕੇਰੀਆਂ ਦੇ ਲਾਗੇ ਪਿੰਡ ਕੁੱਲੀਆਂ, ਹੋਰ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚੋਂ, ਜਿਹੜਾ ਹਲੇੜ, ਜਨਾਰਦਨ, ਉਹ ਪਿੰਡਾਂ ਦੇ ਵਿੱਚੋਂ ਜਿਹੜੀਆਂ ਸੇਵਾਵਾਂ ਚੱਲੀਆਂ। ਤੇ ਹੁਣ ਫੱਤੇ ਕੁੱਲੇ ਵੀ ਪਾਣੀ ਆ ਰਿਹਾ, ਐਂਟਰ ਹੋ ਰਿਹਾ। ਅਬਦੁੱਲਾਪੁਰ ਵੀ ਤਕਰੀਬਨ 3 ਦਿਨ ਤੋਂ ਸਾਡੀ ਸੇਵਾਵਾਂ ਉੱਥੇ ਚੱਲ ਰਹੀਆਂ। ਹੁਣ ਟਾਹਲੀ ਪਿੰਡ ਚੋਂ 18 ਜਣੇ ਰੈਸਕਿਊ ਕਰ ਲਏ ਗਏ ਤੇ ਹੁਣ ਜਿਹੜੇ 20 ਜਣੇ ਹੋਰ ਰੈਸਕਿਊ ਕਰਨ ਸਾਡੀ ਟੀਮ ਜਾ ਰਹੀ ਹੈ। ਹੁਣ 20 ਜਣੇ ਤਿੰਨਾਂ ਬੋਟਾਂ ਦੇ ਵਿੱਚ ਲੈ ਕੇ ਜਾ ਰਹੀ। ਮੈਂ ਇੱਕ ਅਪੀਲ ਕਰਨੀ ਚਾਹੁੰਦਾ, ਸਾਨੂੰ ਅਸੀਂ ਬਹੁਤ ਘੱਟ ਅਪੀਲ ਕਰਦੇ ਆ, ਪਰ ਫਿਰ ਵੀ ਜਦੋਂ ਕੋਈ ਸਾਨੂੰ ਜ਼ਰੂਰਤ ਹੁੰਦੀ ਆ ਸੇਵਾ ਦੇ ਲਈ, ਸੰਗਤਾਂ ਦੀਆਂ ਸੇਵਾਵਾਂ ਦੇ ਲਈ, ਤੇ ਉਹ ਜ਼ਰੂਰ, ਕਿਉਂਕਿ ਸਾਨੂੰ ਬਾਰ-ਬਾਰ ਫੋਨ ਕਰਕੇ ਪੁੱਛਿਆ ਜਾ ਰਿਹਾ ਵੀ ਦੱਸੋ ਸਾਨੂੰ ਕਿਹੜੀ ਚੀਜ਼ ਦੀ ਲੋੜ ਆ, ਦੱਸੋ ਇੱਥੇ ਕਿਹੜੀ ਚੀਜ਼ ਦੀ ਲੋੜ ਆ। ਲੋੜ ਬਾਈ ਜੀ ਹਜੇ ਤੱਕ ਕੋਈ ਚੀਜ਼ ਦੀ ਨਹੀਂ ਹੈਗੀ, ਸਾਰੇ ਸੇਫ ਜਗ੍ਹਾ ਤੇ ਆ ਚੁੱਕੇ ਆ। ਹਾਂ, ਸਾਡੀ ਸੰਸਥਾ ਨੂੰ ਜੇ ਲੋੜ ਹੈਗੀ ਆ, ਸਾਡਾ ਜਿਹੜਾ ਇੰਜਨ ਜਿਹੜਾ ਆ ਇਸ ਬੋਟ ਦਾ ਜਿਹੜਾ ਉਹ ਖੜ ਗਿਆ, ਇਹਨੂੰ ਇੰਜਨ ਨੂੰ ਇਸ ਬੋਟ ਤੇ ਇੰਜਨ ਜਿਹੜਾ ਵੱਡਾ 40 HP ਦਾ ਲਾਉਣਾ ਆ। ਤੇ ਮੇਰੀ ਬੇਨਤੀ, ਜੇ ਕੋਈ ਵੀਰ ਸੇਵਾ ਕਰਨੀ ਚਾਹੁੰਦਾ ਆ, ਇੰਜਨ ਦੀ ਸੇਵਾ ਕਰਨੀ ਚਾਹੁੰਦਾ, ਰਲ ਮਿਲ ਕੇ, ਜ਼ਰੂਰੀ ਨਹੀਂ ਆਪਾਂ ਦੋ ਤਿੰਨ ਸੰਸਥਾਵਾਂ ਇਕੱਠੀਆਂ ਹੋ ਕੇ ਜਾਂ ਤਿੰਨ ਚਾਰ, ਜਿੰਨੇ ਵੀ ਕਿਸੇ ਤੋਂ ਬਣ ਸਰਦਾ, ਕੋਈ ਜ਼ਿਆਦਾ ਤੋਂ ਜ਼ਿਆਦਾ, ਕੋਈ ਬਹੁਤ ਥੋੜੇ ਚੋਂ ਥੋੜਾ, ਬਹੁਤੇ ਚੋਂ ਬਹੁਤਾ ਕਰਕੇ ਜਿੰਨਾ ਵੀ ਕੋਈ ਕਰ ਸਕਦਾ ਆਪਣੀ ਦਸਵੰਧ ਕਿਰਤ ਕਮਾਈਆਂ ਦੇ ਵਿੱਚੋਂ ਕੱਢ ਕੇ, ਸਾਨੂੰ ਇੰਜਣ ਦੀ ਸਖਤ ਜ਼ਰੂਰਤ ਆ। ਰੋਪੜ ਤੋਂ ਇੰਜਣ ਮਿਲਣਾ, ਆਪਾਂ ਨੰਬਰ ਉਹ ਬਾਈਆਂ ਦਾ ਦੇ ਦਿੰਦੇ ਆ, ਸਿੱਧਾ ਤੁਸੀਂ ਇੰਜਣ ਵਾਲੇ ਨੂੰ ਸੇਵਾ ਕਰ ਸਕਦੇ ਆ। ਇੰਜਣ ਵਾਲੇ ਉਸ ਹਰਵਿੰਦਰ ਸਿੰਘ ਨੂੰ ਤੁਸੀਂ ਸੇਵਾ ਸਿੱਧੀ ਪਾ ਸਕਦੇ ਆ ਤੇ ਜਿਹੜੀ ਸਾਨੂੰ ਸਾਡੇ ਤੱਕ ਜਿਹੜਾ ਇੰਜਣ ਦੀ ਪਹੁੰਚਦਾ ਹੋ ਜਾਏ, ਕਿਉਂਕਿ ਪਿੱਛੋਂ ਬਹੁਤ ਹਜੇ ਤੱਕ ਵੀ ਡੈਮਾਂ ਭਰ ਰਹੇ ਆ, ਕੌਲਾਂ ਆ ਰਹੀਆਂ ਵੀ ਪਾਣੀ ਹੋਰ ਛੱਡਿਆ ਜਾਊਗਾ ਤੇ ਹਾਲਾਤ ਹੋਰ ਵਿਗੜਨਗੇ। ਤੇ ਇੰਜਨ ਸਾਡੇ ਕੋਲ ਇਸ ਟਾਈਮ ਜਿਹੜੇ ਚਾਰ ਚੱਲਦੇ ਆ, ਪਰ ਚਾਰਾਂ ਦੇ ਵਿੱਚੋਂ ਜਿਹੜੇ ਦੋ ਖੜ ਗਏ ਆ। ਹੁਣ ਦੋ ਬੋਟਾਂ ਸਾਡੇ ਕੋਲ ਚੱਲ ਰਹੀਆਂ, ਇੱਕ ਇਹ ਇੰਜਨ ਜਿਹੜਾ ਇਹ ਖੜ ਗਿਆ, ਕਿਉਂਕਿ ਇਹ ਇੰਜਨ ਸਾਨੂੰ ਦੂਸਰੀ ਬੋਟ ਤੇ ਲੱਗ ਸਕਦਾ, ਫਿਰ ਸਾਡੇ ਚਾਰ ਫਿਰ ਚਾਲੂ ਹੋ ਜਾਣੇ ਆ, ਕਿਉਂਕਿ ਇਹ ਬੋਟ ਨੂੰ ਵੱਡਾ ਇੰਜਨ ਚਾਹੀਦਾ 40 HP ਦਾ। ਜਦੋਂ ਝੋਨਾ ਫਸਦਾ ਆ, ਝੋਨਾ ਜਾਂ ਹੋਰ ਇੱਥੇ ਰੈਸਕਿਊ ਕਰਨ ਜਾਣਾ ਤੇ ਉਹਨੂੰ ਇੰਜਨ HP ਘੱਟ ਪੈਂਦੀ ਹੈ, ਇਸ ਕਰਕੇ ਇੰਜਨ ਦੀ HP ਜ਼ਿਆਦਾ ਚਾਹੀਦਾ ਸਾਨੂੰ। ਮੇਰੀ ਬੇਨਤੀ ਹੈ। ਦੇਬੀ, ਕਿਵੇਂ ਅੱਜ ਰੈਸਕਿਊ ਚੱਲ ਰਿਹਾ, ਦੇਖਿਆ ਤੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤਾਂ ਹੈਰਾਨ ਆ ਵੀ ਹਰ ਸਾਲ ਪਾਣੀ ਜਿਹੜੇ ਆ ਇਹ ਪੱਕਾ ਹੀ ਹੋ ਗਿਆ ਵੀ ਆਉਣੇ ਹੀ ਆਉਣੇ ਆ, ਹਨਾ ਜੀ। ਤੇ ਇਹਦੇ ਲਈ ਜੇ ਸਮਾਜ ਸੇਵੀ ਸੰਸਥਾ Baba Deep Singh Sewa Dal ਅੱਜ ਮੂਹਰੇ ਹੋ ਕੇ ਕੰਮ ਕਰ ਰਹੀ ਆ, ਤੇ ਸਾਨੂੰ ਵੀ ਲੋੜ ਆ ਵੀ ਵੀਰ ਮਨਜੋਤ ਦੇ ਨਾਲ ਆਪਾਂ ਖੜੇ ਹੋਈਏ, ਕਿਉਂਕਿ ਇਸ ਲਈ ਸਮੇਂ ਦੀ ਲੋੜ ਇਹ ਨਹੀਂ ਹੈਗਾ। ਬਹੁਤਿਆਂ ਦੇ ਫੋਨ ਆਏ, ਮੇਰੇ ਸਾਹਮਣੇ ਵੀ ਬਹੁਤ ਫੋਨ ਆਏ ਵੀ ਸੰਸਥਾ ਦੇ ਵਿੱਚ ਦੱਸੋ ਕਿਸੇ ਚੀਜ਼ ਦੀ ਲੋੜ ਆ, ਦੱਸੋ, ਕੋਈ ਰਾਸ਼ਨ ਚਾਹੀਦਾ, ਕੋਈ ਪਾਣੀ ਚਾਹੀਦਾ, ਬਹੁਤ ਜਣੇ ਲੈ ਕੇ ਵੀ ਆ ਰਹੇ ਆ। ਤੇ ਉਹ ਫਿਰ ਵੀਰ ਨੇ ਹੁਣ ਇਹ ਵੀਡੀਓ ਪਾਉਣ ਦਾ ਮਕਸਦ ਹੀ ਇਹ ਸੀਗਾ ਵੀ ਜਿਹੜੀ ਚੀਜ਼ ਦੀ ਲੋੜ ਆ ਉਹ ਸੱਚੀ ਇੱਕ ਇੰਜਣ ਦੀ ਲੋੜ ਆ। ਇਹ ਤੋਂ ਇਲਾਵਾ ਹਲੇ ਤੱਕ ਸੰਸਥਾ ਬਾਕੀ ਆਪਣੀ ਫਰੰਟ ਫੁੱਟ ਦੇ ਉੱਤੇ ਬਿਲਕੁਲ ਸੇਵਾ ਨਿਭਾ ਰਹੀ ਆ ਤੇ ਨਿਭਾਉਂਦੀ ਰਹੂਗੀ। ਤੇ ਆਸ ਕਰਦੇ ਆ ਮਹਾਰਾਜ ਕਿਰਪਾ ਕਰੇ, ਮੀਂਹ ਹਟ ਜਾਵੇ, ਉੱਪਰ ਜਿਹੜੀ ਪਹਾੜਾਂ 'ਚ ਬਾਰਿਸ਼ ਹੋ ਰਹੀ ਆ ਉਹ ਵੀ ਹਟ ਜਾਵੇ ਤੇ ਲੋਕਾਂ ਨੂੰ ਸੁੱਖ ਦਾ ਸਾਹ ਆਵੇ, ਕਿਉਂਕਿ ਫਸਲਾਂ ਦੇ ਨਾਲ ਨਾਲ ਜਾਨੀ ਮਾਲੀ ਨੁਕਸਾਨ ਹੋਣ ਦਾ ਬਹੁਤ ਡਰ ਹੈ ਇਸ ਵੇਲੇ। ਉਹ ਇਸੇ ਕਰਕੇ ਬਣਿਆ ਰਿਹਾ ਕਿਉਂਕਿ ਜਿੱਦਾਂ ਪਾਣੀ ਆ ਰਿਹਾ ਆ ਤੇ ਉਮੀਦ ਆ ਵੀ ਇਹ ਹਲੇ ਤੱਕ ਛੇਤੀ ਛੇਤੀ ਥਲਦਾ ਨਹੀਂ ਪਾਣੀ। ਸੋ ਇਹ ਬੇਨਤੀ ਆ ਵੀ ਸੰਸਥਾ ਦੇ ਨਾਲ ਖੜੇ ਹੋਵੋ ਅੱਜ ਦੇ ਸਮੇਂ ਦੇ ਵਿੱਚ, ਤਾਂ ਕਿ ਸੰਸਥਾ ਜਿਹੜੀ ਆਪਣੀ ਸੇਵਾ ਨਿਰੰਤਰ ਜਾਰੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਵੀਰ ਦੇਵੀ ਤੇ ਸੰਦੀਪ ਨੇ ਜਿਹੜੀ ਅਪੀਲ ਕੀਤੀ ਆ ਵੀ ਆਪਾਂ ਨੂੰ ਲੋੜ ਆ, ਜਿਹੜੀ ਚੀਜ਼ ਦੀ ਲੋੜ ਆ ਉਹ ਜ਼ਰੂਰ ਆਪਾਂ ਚਲੋ ਦੱਸਣਾ ਚਾਹੀਦਾ ਇੱਕ ਵਾਰੀ ਸਾਰੀਆਂ ਸੰਗਤਾਂ ਨੂੰ। ਬੇਨਤੀ ਜੇ ਕੋਈ ਕਰਨਾ ਚਾਹੁੰਦਾ ਸਾਡੇ ਹੈਲਪਲਾਈਨ 9276200100 ਰੋਪੜ ਵਾਲੇ ਵੀਰਾਂ ਦਾ ਨੰਬਰ ਦੇ ਦੇਵਾਂਗੇ, ਜਿੱਥੇ ਤੁਸੀਂ ਸਿੱਧਾ ਨੰਬਰ ਸੇਵਾ ਪਾ ਕੇ ਜਿੰਨੀ ਵੀ ਤੁਸੀਂ ਕਰ ਸਕਦੇ ਆ ਜ਼ਰੂਰ ਹੈਲਪ ਕਰਕੇ ਤਾਂ ਆਪਾਂ ਜਿਹੜੀ ਇਹਨੂੰ ਇੰਜਣ ਦੀ ਇੱਕ ਲੈਣਾ ਆ, ਜ਼ਰੂਰੀ ਆ, ਜ਼ਿਆਦਾ HP ਵਾਲਾ ਇਹ ਲੈਣਾ। ਧੰਨਵਾਦ ਸਾਰੀ ਸੰਗਤ ਦਾ, ਗੁਰੂ ਸਾਹਿਬ ਕਿਰਪਾ ਬਣਾਈ ਰੱਖਣ, ਸਾਰੇ ਅਰਦਾਸ ਕਰੋ ਸੁਖੀ ਸਾਂਦ ਰਹਿਣ ਸਾਰੇ ਵੀਰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।